ਕਿਸਾਨ ਵੀਰੋ, ਮੈਂ ਮਲਕੀਤ ਸਿੰਘ, ਜ਼ਿਲ੍ਹਾ ਫਾਜ਼ਿਲਕਾ ਤੋਂ। ਕਿਸਾਨ ਵੀਰੋ, ਅੱਜ 10 ਸਤੰਬਰ 2024 ਹੈ ਤੇ ਅੱਜ ਆਪਾਂ ਫਰੀਦਕੋਟ ਕਿਸਾਨ ਮੇਲੇ ਤੇ ਆਏ ਹਾਂ ਤੇ ਇੱਥੋਂ ਆਪਾਂ ਜਿਹੜਾ ਹੈ ਕਣਕ ਦੀਆਂ ਨਵੀਂ ਨਵੀਆਂ ਵੈਰਾਈਟੀਆਂ ਨੇ, ਉਹਦੇ ਬੀਜ ਖਰੀਦਾਂਗੇ। ਤੇ ਆਹ ਇੱਕ ਬੈਨਰ ਲੱਗਿਆ ਹੋਇਆ ਪਰਾਲੀ ਨੂੰ ਨਾ ਸਾੜਨ ਵਾਸਤੇ ਤੇ ਪਰਾਲੀ ਨੂੰ ਦੇ ਪ੍ਰਬੰਧਨ ਲਈ। ਸੋ ਕਿਉਂਕਿ ਝੋਨਾ ਕੱਟਣ ਤੋਂ ਬਾਅਦ ਅਸੀਂ ਕਣਕ ਲਾਉਣੀ ਹੈ ਤੇ ਕਣਕ ਬੀਜਣ ਤੋਂ ਪਹਿਲਾਂ ਜਿਹੜੀ ਹੈ ਉਹ ਸਾਨੂੰ ਇਹ ਹੁੰਦਾ, ਕਣਕ, ਸੋਰੀ, ਝੋਨਾ ਕੱਟਣ ਤੋਂ ਬਾਅਦ ਕਣਕ ਬੀਜਣ ਲਈ ਅਸੀਂ ਕਣਕ ਦੇ ਨਾੜ ਨੂੰ ਅੱਗ ਲਾਉਂਦੇ ਹਾਂ, ਜੋ ਕਿ ਬਹੁਤ ਗਲਤ ਹੈ ਤੇ ਕੁਦਰਤ ਦਾ ਘਾਣ ਹੈ। ਤਾਂ ਕਿਸਾਨ ਵੀਰੋ, ਸਭ ਤੋਂ ਪਹਿਲਾਂ ਤੁਸੀਂ ਮੇਰਾ YouTube channel ਹੈ fazilka farming, ਉਸ ਨੂੰ ਲਾਈਕ ਔਰ ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਦਬ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ। ਤੇ ਬਾਕੀ ਆਪਾਂ ਮੇਲੇ ਦੇ ਵਿੱਚ ਕੀ ਕੁਛ, ਕਿਹੜੇ ਕਿਹੜੇ ਬੀਜ ਮਿਲਣੇ ਆ, ਉਹ ਆਪਾਂ ਤੁਹਾਨੂੰ ਵੀਡੀਓ ਪਾ ਕੇ ਦੱਸਾਂਗੇ ਤੇ ਜੋ ਇੱਥੇ ਪ੍ਰਦਰਸ਼ਨੀ ਪਲਾਂਟ ਲੱਗਣਗੇ। ਸੋ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਨਾਲ ਦੀ ਨਾਲ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਜਿਹੜੇ ਉਹ ਬੀਜ, ਜੋ ਵੀ ਨਵੇਂ ਬੀਜ ਨੇ ਜਾਂ ਪਿੱਛੇ 826 ਦਾ ਬੀਜ ਸੀਗਾ ਜੋ ਅਸੀਂ ਬਾਹਰ ਤੋਂ ਦੁਕਾਨਾਂ ਤੋਂ ਲਿਆ ਤੇ ਉਹਦੇ ਵਿੱਚ ਸਾਡੇ ਕਿਸਾਨ ਵੀਰਾਂ ਨੇ ਠੱਗੀ ਵੀ ਖਾਧੀ, ਤਾਂ ਉਹ ਅਸੀਂ ਇਹਨਾਂ ਖੇਤਰੀ ਜਿਹੜੇ ਕਿਸਾਨ ਮੇਲੇ ਨੇ, ਜਿਸ ਤਰ੍ਹਾਂ ਅੱਜ ਫਰੀਦਕੋਟ ਹੈ, ਇਸ ਤੋਂ ਬਾਅਦ ਬਠਿੰਡੇ ਹੋਣਾ, ਬਠਿੰਡੇ ਵੀ ਹੈਗਾ, ਤਾਂ ਪਟਿਆਲੇ ਤੇ 13-14 ਨੂੰ ਲੁਧਿਆਣੇ ਕੈਂਪਸ ਦੇ ਵਿੱਚ ਹੈ PAU ਦੇ, ਤਾਂ ਉੱਥੋਂ ਅਸੀਂ ਜਿਹੜੀਆਂ ਹਾੜੀ ਦੀਆਂ ਫਸਲਾਂ ਨੇ ਉਹਨਾਂ ਦੇ ਬੀਜ ਖਰੀਦ ਸਕਦੇ ਹਾਂ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।